ਇਹ ਜੀ ਇੱਕ ਅ, ਦਿਨੇਸ਼ ਨਾਂ ਦਾ ਲੜਕਾ ਸੀਗਾ, ਜਿਹਦਾ ਕਲੀਨਿਕ ਸੀਗਾ ਉੱਥੇ ਅ, ਤੇਰਾਂ ਨੰਬਰ ਗਲੀ ਨਵੀਂ ਆਬਾਦੀ ਦੇ ਵਿੱਚ ਵੱਡੀ ਪੌੜੀ। ਇਹਨੇ ਕੀ ਕੀਤਾ ਜੀ, ਪੈਸੇ ਲਾਏ ਸੀ। ਗਲੋਬਲ ਕੰਪਨੀ ਹੈਗੀ ਹੈ ਜੋਨ ਗਲੋਬਲ।
ਕਿੱਥੋਂ ਦੀ ਹੈ?
ਇਹ ਬਾਹਰ ਦੀਆਂ ਕੰਪਨੀਆਂ ਜਿੱਦਾਂ ਹੁੰਦੀਆਂ, ਅੱਜ ਕੱਲ੍ਹ ਚੱਲਦਾ ਹੈ, ਸਾਢੇ ਗ੍ਰਾਮ ਚੱਲੀ ਜਾਂਦਾ।
ਜੀ।
ਉਹਦੇ ਵਿੱਚ ਇਹਨੇ ਪੈਸੇ ਲਾਏ ਸੀ ਪਹਿਲਾਂ। ਜਿਹੜੇ ਹੈਗੇ ਆ ਮੀਨਾਕਸ਼ੀ ਖੰਨਾ ਤੇ ਦਵਿੰਦਰ ਖੰਨਾ, ਇਹ ਇਹਦੇ ਕੋਲ ਜਾਂਦੇ ਸੀ ਕਿਤੇ ਕਰਾਉਣ ਵਾਸਤੇ ਟ੍ਰੀਟਮੈਂਟ। ਤਾਂ ਇਹਨਾਂ ਨੂੰ ਵੀ ਇਹਨੇ ਕਿਹਾ ਵੀ ਤੁਸੀਂ ਆਹ ਕੰਪਨੀ ਜੁਆਇਨ ਕਰੋ, ਤੁਸੀਂ ਤੁਹਾਨੂੰ ਇਹਦੇ ਵਿੱਚ ਫਾਇਦਾ ਹੋਏਗਾ।
ਜੀ।
ਇਹਨੇ ਪਹਿਲਾਂ ਇਹਦੇ ਵਿੱਚ ਪੈਸੇ ਲਾਏ ਸੀਗੇ ਤੇ ਬਾਅਦ ਦੇ ਵਿੱਚ ਜਿਵੇਂ ਇਹਨੇ ਆਪਣੇ ਯਾਰਾਂ ਦੋਸਤਾਂ ਦੇ ਵੀ ਜ਼ਿਆਦਾ ਮੁਨਾਫੇ ਲਈ ਲਵਾਤੇ, ਤੇ ਜਦੋਂ ਹੁਣ ਉਹ ਕੰਪਨੀ ਬਾਅਦ ਦੇ ਵਿੱਚ ਸਾਈਟ ਬੰਦ ਕਰਤੀ ਕੰਪਨੀ ਨੇ, ਜਦੋਂ ਪੈਸੇ ਕਾਫੀ ਇਹਨਾਂ ਦੇ ਪੱਚੀ ਤੀਹ ਲੱਖ ਰੁਪਏ ਲੱਗ ਗਿਆ, ਤੇ ਹੁਣ ਜਦੋਂ ਦੂਸਰੇ ਪੈਸੇ ਮੰਗ ਰਹੇ ਆ ਵਾਪਸ ਜਿਨ੍ਹਾਂ ਨੇ ਲਾਏ ਸੀਗੇ, ਤੇ ਉਹਨਾਂ ਤੋਂ ਦੁਖੀ ਹੋ ਕੇ ਬੰਦੇ ਨੇ ਆਤਮ ਹੱਤਿਆ ਕੀਤੀ।
ਬੰਦਾ ਕੌਣ ਸੀਗਾ, ਕਿੱਥੋਂ ਦਾ ਵਾਸੀ ਹੈ ਜਿਹੜਾ ਦੁਖੀ ਹੋਇਆ ਸੀ?
ਇਹ ਮਕੇ ਇਹ ਦਿਨੇਸ਼ ਕੁਮਾਰ ਮੁੰਡਾ ਆਪਣਾ ਨਵੀਂ ਆਬਾਦੀ ਵੱਡੀ ਪੌੜੀ ਤੇਰਾਂ ਨੰਬਰ ਗਲੀ ਦਾ।
ਕੀ ਕਾਰਵਾਈ ਕੀਤੀ ਅੱਗੇ ਦੀ?
ਅਸੀਂ ਤਾਂ ਮੁਕੱਦਮਾ ਦਰਜ ਕੀਤਾ ਜੀ ਤਿੰਨ ਸੌ ਛੇ ਚੌਂਤੀ ਆਈਪੀਸੀ ਦਾ, ਬਰਖਲਾਫ ਮੀਨਾਕਸ਼ੀ ਖੰਨਾ, ਦਵਿੰਦਰ ਖੰਨਾ ਦੇ ਖਿਲਾਫ।
ਦੋਨਾਂ ਨੂੰ ਆਰੋਪੀ-
ਸਰ, ਇਸ ਤਰ੍ਹਾਂ ਦੀ ਕੰਪਨੀਆਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਕੰਪਨੀ?
ਕੰਪਨੀਆਂ ਤਾਂ ਹੁਣ ਜੀ ਉਹ ਅੱਜ ਕੱਲ੍ਹ ਫਰਾਡ ਚੱਲਦੇ ਆ, ਫਰਾਡ ਕੰਪਨੀਆਂ ਹੈਗੀਆਂ, ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਤੇ ਲੋਕਾਂ ਨੂੰ ਠੱਗੀ ਮਾਰ ਕੇ ਤੇ ਸਾਈਟਾਂ ਬੰਦ ਕਰ ਦਿੰਦੇ ਆ।
ਜੀ। ਹਮ, ਕੀ ਆਰੋਪੀਆਂ ਨੂੰ ਫੜੇ ਗਏ ਦੋ?
ਰੋ- ਦੋਨੇ ਆਰੋਪੀ ਗ੍ਰਿਫਤਾਰ ਕਰ ਲਏ ਜੀ ਕੱਲ੍ਹ।
ਜੀ।
ਸਰ, ਲੋਕਾਂ ਨੂੰ ਕੀ ਅਪੀਲ?
ਨੂੰ ਅਸੀਂ ਅਪੀਲ ਇਹੀ ਕਰਦੇ ਹਾਂ ਵੀ ਇਹਨਾਂ ਤੋਂ ਬਚੋ, ਜਿਹੜੀਆਂ ਕੰਪਨੀਆਂ ਆਨਲਾਈਨ ਜਾਂ ਸਾਡੇ ਨਾਲ ਜੋ ਵੀ ਕਰਦੇ ਹੈਗੇ ਆ, ਇਹਨਾਂ ਤੋਂ ਬਚੋ ਜੇ, ਕਿਉਂਕਿ ਇਹ ਬਾਤ ਸਾਈਟਾਂ ਬੰਦ ਕਰ ਦਿੰਦੇ ਆ ਆਪਣਾ ਠੱਗੀਆਂ ਮਾਰ ਕੇ, ਤੇ ਮੁੜ ਕੇ ਆਪਾਂ ਪੈਸੇ ਲਾ ਕੇ ਪਛਤਾਉਣੇ ਆ ਬਾਅਦ ਦੇ ਵਿੱਚ।
ਅਹ ਮ੍ਰਿਤਕ ਨੇ ਕਿੰਨੇ ਕੁ ਜਿਹੜੇ ਲੱਖ ਰੁਪਏ ਲਾਏ ਸੀਗੇ ਇਸ ਕੰਮ ਵਿੱਚ?
ਇਹ ਸੁਸਾਈਡ ਦੇ ਵਿੱਚ ਤਾਂ ਪੱਚੀ ਲੱਖ ਰੁਪਈਆ ਕਹਿੰਦਾ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਲਵਾਇਆ ਸੀਗਾ ਵੀ ਨਾਲ ਇਹਨੇ ਆਪ ਵੀ ਲਾਏ ਆ ਤੇ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਵੀ ਲਾਏ ਹੋਏ ਆ।
ਜੀ।